ਕੁਝ ਦਿਨ ਪਹਿਲਾਂ ਪੰਜਾਬ ਵਿੱਚ ਆਈ ਤੇਜ਼ ਹਨੇਰੀ ਅਤੇ ਮੀਂਹ ਨਾਲ ਕਿਸਾਨਾਂ ਦੀ ਫਸਲ ਦਾ ਬਹੁਤ ਨੁਕਸਾਨ ਹੋਇਆ ਹੈ। ਕਿਸਾਨਾਂ ਵੱਲੋਂ ਲਗਾਤਾਰ ਕਾਂਗਰਸ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਜਿਹੜਾ ਕਿਸਾਨਾਂ ਨੂੰ ਹਾਲ ਤੱਕ ਨਹੀਂ ਮਿਲ ਸਕਿਆ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਬਿਕਰਮਜੀਤ ਸਿੰਘ ਮਜੀਠੀਆ ਨੇ ਕੀਤਾ। ਉਹ ਕਿਸਾਨਾਂ ਨੂੰ ਮਿਲਣ ਲਈ ਪਹੁੰਚੇ ਸੀ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਆਪਣੇ ਕਾਰਜਕਾਲ ਵਿੱਚ ਫੇਲ ਰਹੀ ਹੈ। ਜਿੱਥੇ ਕੁਦਰਤੀ ਕਰੋਪੀ ਕਰਕੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉੱਥੇ ਕਾਂਗਰਸ ਸਰਕਾਰ ਵੀ ਕਿਸਾਨਾਂ ਦੀ ਸਾਰ ਨਹੀਂ ਲੈ ਰਹੀ। ਉਹਨਾਂ ਕਿਹਾ ਹੈ ਕਿ ਪੰਜਾਬ ਵੱਡੀ ਆਫਤ ਵਿੱਚ ਹੈ, ਪਰ ਪੰਜਾਬ ਸਰਕਾਰ ਨੂੰ ਆਉਣ ਜਾਣ ਲਈ helicopter ਚਾਹੀਦੇ ਨੇ ਤੇ ਬੈਠਣ ਲਈ ਕੁਰਸੀ। ਮਜੀਠੀਆ ਨੇ ਸਰਕਾਰ ਨੂੰ ਆੜੇ ਹੱਥੀਂ ਲੈਂਦੇ ਕਿਹਾ ਹੈ ਕਿ ਡੀਏਪੀ ਦੀ ਘਾਟ ਵੀ ਪੰਜਾਬ ਦੇ ਕਿਸਾਨਾਂ ਲਈ ਵੱਡਾ ਮੁੱਦਾ ਹੈ। BSF ਦੇ ਅਧਿਕਾਰ ਬਾਰੇ ਬੋਲਦਿਆਂ ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਇਸ ਦੀ ਸਿੱਧੀ ਸਿੱਧੇ ਰੂਪ ਵਿੱਚ ਜ਼ਿੰਮੇਵਾਰ ਹੈ। ਉਹਨਾਂ ਕਿਹਾ ਹੈ ਕਿ ਜਿੰਨੇ ਮਰਜ਼ੀ ਸਦਨ ਬੁਲਾ ਲਏ ਜਾਣ, ਪਰ ਹੁਣ ਇਸ ਦਾ ਕੋਈ ਫਾਇਦਾ ਨਹੀਂ ਹੈ।
ਥੋੜੇ ਦਿਨ ਪਹਿਲਾਂ ਆਪਾਂ ਵੇਖਿਆ ਹੀ ਆ ਕਿ ਬਠਿੰਡੇ 'ਚ ਜਿਹੜੀ ਸੁੰਡੀ ਦੀ ਮਾਰ ਕਰਕੇ ਨਰਮੇ ਦਾ ਕਿੱਡਾ ਵੱਡਾ ਨੁਕਸਾਨ ਹੋਇਆ ਔਰ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਕੈਬਨਿਟ ਉੱਥੇ ਗਈ, 80-80% ਲੋਕਾਂ ਦਾ ਨੁਕਸਾਨ ਹੋਇਆ, ਮਗਰ ਅੱਜ ਤੱਕ ਮੁਆਵਜ਼ਾ ਕੋਈ ਨਹੀਂ। ਉਹੀ ਹਾਲ ਅੱਜ ਬਾਸਮਤੀ ਦਾ ਤੁਸੀਂ ਮਾਝੇ 'ਚ ਵੇਖ ਸਕਦੇ ਹੋ ਕਿ ਜਿਨ੍ਹਾਂ ਲੋਕਾਂ ਨੇ 50,000 ਠੇਕੇ ਤੇ ਜ਼ਮੀਨ ਲਈ ਹੋਵੇ, 15-20 ਹਜ਼ਾਰ ਰੁਪਈਆ ਉੱਤੇ ਖਰਚਾ ਕੀਤਾ ਹੋਵੇ, 70,000 ਤਾਂ ਘੱਟੋ ਘੱਟ ਤਾਂ ਉਹਨਾਂ ਨੇ ਖਰਚਾ ਕਰ ਬੈਠੇ ਆ, ਉਹਨਾਂ ਦੀ ਭਰਪਾਈ ਕਿੱਥੋਂ ਹੋਣੀ ਹੈ? ਸਾਰੀ ਉਹਨਾਂ ਨੂੰ ਆਸ ਇਸ ਫਸਲ ਤੋਂ ਸੀ ਜਿਹਦਾ ਰੇਟ 3500 ਤੋਂ 4000 ਦੇ ਨੇੜੇ ਚਲੇ ਜਾਣਾ ਬਾਸਮਤੀ ਦਾ, ਜੋ ਅੱਜ ਆਵਾਜ਼ ਜਾਪ ਰਹੀ। ਕਿੱਥੋਂ ਕਮਾਈ ਕਰ ਲੈਣੀ ਸੀ ਇਹ ਚੋਂ ਮਾੜੀ ਮੋਟੀ, ਤੇ ਕਣਕ ਵੇਲੇ ਸਾਰਾ ਕੰਮ ਫ੍ਰੀ ਹੋ ਜਾਣਾ ਸੀ। ਅੱਜ ਕੰਮ ਸਾਰਾ ਹੀ ਬੋਝ ਪੈ ਗਿਆ ਕਿ ਅਗਲੀ ਫਸਲ ਠੀਕ ਰਵੇ, ਠੀਕ ਰਵੇ, ਤੇ ਜੇ ਠੀਕ ਨਾ ਰਵੀ ਤੇ ਫਿਰ ਕਿਵੇਂ ਹੋਊਗਾ?
ਪਰ ਸਰਕਾਰ ਦਾਅਵਾ ਕਰ ਰਹੀ ਹੈ ਕਿ ਤੁਰੰਤ ਗਿਰਦਾਵਰੀਆਂ ਕਰਕੇ ਮੁਆਵਜ਼ੇ ਦਿੱਤੇ।
ਦੇਖੋ ਇੱਥੇ ਕੀ ਗਿਰਦਾਵਰੀ ਕਰਕੇ ਅੱਜ ਤੱਕ 5 ਸਾਲਾਂ 'ਚ, ਚਾਹੇ ਦੇਖੋ ਕਪਤਾਨ ਸੀ ਜਾਂ ਚੰਨੀ ਸੀ, ਸੀ ਤਾਂ ਕਾਂਗਰਸ ਦੀ ਸਰਕਾਰ, ਇਹ ਸਾਰੇ ਉਸੇ ਕੈਬਨਿਟ 'ਚ ਮਿਨਿਸਟਰ ਸੀ।
ਬੜੇ ਇਸ਼ਤਿਹਾਰ ਵੀ ਦਿੱਤੇ ਜਾ ਰਹੇ ਨੇ।
ਅੱਜ ਤੱਕ ਇਹ 5, 7, 10 ਵਾਰੀ ਗਿਰਦਾਵਰੀ ਕਰ ਲਈ ਆ, ਮੁਆਵਜ਼ਾ ਇੱਕ ਨੂੰ ਨਹੀਂ ਮਿਲਿਆ। ਕੀ ਅੱਜ ਜਿਹੜੀ ਗੱਲ ਪਿਛਲੇ ਪਿੰਡ 'ਚ ਵੀ ਕੀਤੀ ਆ, ਭੋਮੇ ਅਸੀਂ ਜਾ ਕੇ ਆਏ, ਹੁਣ ਆਪਾਂ ਵਡਾਲੇ ਵੀਰਮ ਆ, ਪਿੰਡ ਵਾਲੇ ਕੀ ਕਹਿ ਰਹੇ ਆ? ਉਹ ਕਹਿੰਦੇ ਜੀ ਸਾਰੀ ਆ ਹਾਲ ਵੇਖ ਲਓ ਫਸਲ ਦਾ ਕੀ ਆ, ਤੁਸੀਂ ਸਾਰਾ ਕਿੱਲਾ ਹੀ ਸਾਂਭ ਲਓ, ਸਾਨੂੰ ਤਾਂ ਹੁੱਕਾ ਪੁੱਕਾ ਪੈਸੇ ਦੇ ਦਿਓ।
ਪਰ ਉਹ ਨਾਲ ਇਹ ਵੀ ਕਹਿ ਰਹੇ ਕਿ ਸਰਕਾਰ ਤੋਂ ਕੋਈ ਆਸ ਵੀ ਨਹੀਂ ਸਾਨੂੰ।
ਬੇਨਤੀ ਸੁਣੋ ਨਾ ਜੀ, ਪਟਵਾਰੀ ਕਹੂਗਾ ਜੀ 20% ਨੁਕਸਾਨ ਹੈ, ਉਹਦਾ ਮੁਆਵਜ਼ਾ ਹੋਰ ਹੈ, 50% ਦਾ ਹੋਰ ਹੈ। ਹੁਣ ਤੁਹਾਨੂੰ ਦਿਖਾਏ ਹੈ, ਦਾਣਾ ਤਾਂ ਸਾਰਾ ਥੱਲੇ ਗਿਰ ਗਿਆ। ਜਿਹੜੀ ਫਸਲ ਖਲੋਤੀ ਜਾਪਦੀ ਵੀ ਆ, ਉਹ 'ਚ ਦਾਣਾ ਹੀ ਕੋਈ ਨਹੀਂ ਰਹਿ ਗਿਆ, ਸਾਰਾ ਦਾਣਾ ਗਿਰ ਗਿਆ। ਸੋ ਜਦ ਇਹ ਹਾਲਾਤ ਬਣੇ ਆ, 100% ਨੁਕਸਾਨ ਆ, ਉਹ ਕਹਿੰਦੇ ਜੀ ਜੋ ਇਹਦੇ ਚੋਂ ਨਿਕਲੇ ਉਹ ਸਰਕਾਰ ਲੈ ਜੇ, ਸਾਨੂੰ ਤਾਂ ਹੁੱਕਾ ਪੁੱਕਾ ਮੁਆਵਜ਼ਾ ਦੇ ਦਿਓ। ਮਗਰ ਕੀ ਸਰਕਾਰ ਦਊ ਜਿਹਨੇ 5 ਸਾਲ ਨਹੀਂ ਦਿੱਤਾ? ਤੇ ਇਹ ਉਸ ਗੱਲ ਤੋਂ ਚਿੰਤਿਤ ਨੇ ਕਿ ਜਿਹਨੂੰ ਗਲਵੱਕੜੀ 'ਚ ਚੰਨੀ ਸਾਹਿਬ ਲੈ ਕੇ ਆਏ, ਉਸ ਕਿਸਾਨ ਦੀ ਵੀ ਖਬਰ ਆਈ ਆ ਕਿ ਉਹਨੂੰ ਹਾਲੇ ਤੱਕ ਕੁਝ ਨਹੀਂ ਬਣਿਆ। ਇਸ ਲਈ ਸਾਡੀ ਤਾਂ ਸਾਰੀ ਪੋਲਿਟਿਕਸ ਨਹੀਂ ਇਹਦੇ 'ਚ। ਇਹਨਾਂ ਨੇ ਲੋਕਾਂ ਨੇ ਕਿਸੇ ਨੇ ਠੇਕੇ ਤੇ ਲਈ ਆ, ਜਿਹੜਾ ਪਟਵਾਰੀ ਹੋ ਕੇ ਗਿਆ ਕਿ ਉਹਨੇ ਲਿਖੀ ਇੱਕ ਅੱਧੀ ਜਗ੍ਹਾ ਕੋਈ ਲੈ ਗਿਆ ਹੋਵੇ, ਲੈ ਗਿਆ। ਪਿਛਲੇ ਪਿੰਡ ਵਾਲੇ ਤਾਂ ਰੌਲਾ ਪਾਉਂਦੇ, ਸਾਡੀ ਡਿਟੇਲ ਹੀ ਕੋਈ ਨਹੀਂ ਰਹੀ, ਸੜਕ ਤੇ ਖਲੋ ਕੇ ਸਾਰਾ ਹਿਸਾਬ ਕਿਤਾਬ ਲਿਖ ਲਿਆ, ਕਿੰਨਾ ਨੁਕਸਾਨ ਹੋਇਆ।
ਪਰ ਇਹਨਾਂ ਦੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਕਿੱਦਾਂ, ਕੀ ਜ਼ਰੀਆ ਕੀ ਹੈ?
ਦੇਖੋ, ਆਵਾਜ਼ ਤਦੇ ਤੁਹਾਨੂੰ ਕਸ਼ਟ ਦਿੱਤਾ। ਸਾਡੀ ਤਾਂ ਹਰ ਗੱਲ ਉਹਨਾਂ ਨੂੰ ਸਿਆਸਤ ਜਾਪਦੀ ਆ। ਮੈਂ ਤਾਂ ਆਪ ਕਹਿੰਦਾ ਅਸੀਂ ਤਾਂ ਬਾਹਰ ਚਲੇ ਜਾਂਦੇ ਹਾਂ, ਤੁਸੀਂ ਇਹਨਾਂ ਦੀ ਦਰਦ ਪਹੁੰਚਾ ਦਿਓ ਕਿ ਇਹਨਾਂ ਦਾ ਮਸਲਾ ਹੱਲ ਹੋ ਜੇ। ਪੈਸੇ ਤਾਂ ਸਰਕਾਰਾਂ ਨੂੰ ਹੀ ਦੇਣੇ ਪੈਣੇ ਆ, ਮੁਆਵਜ਼ਾ ਸਰਕਾਰ ਹੀ ਦੇ ਸਕਦੀ ਹੈ। ਔਰ ਜੋ ਤੁਸੀਂ ਮੈਨੂੰ ਕਰ ਰਹੇ ਹੋ, ਮੈਂ ਸਰਕਾਰ ਨੂੰ ਕਰ ਰਿਹਾ।
ਪਰ ਫਿਰ ਹੱਲ ਕਿਵੇਂ ਨਿਕਲੂਗਾ? ਹੁਣ ਤੁਸੀਂ ਕੁਝ ਕਰੋਗੇ, ਸਟਰੋਂਗ ਸਟੈਪ?
ਅਗਲੀ ਗੱਲ ਆ ਵੇਖ ਲਓ, DAP ਦਾ ਏਡੀ ਵੱਡੀ ਇਹਨਾਂ ਦੀ ਨਲਾਇਕੀ ਅਗਲੀ ਤੁਰੀ ਆਉਂਦੀ ਆ।
ਨਵਜੋਤ ਸਿੱਧੂ ਨੇ ਜੈ ਚੰਦ ਕਿਹਾ।
ਮੈਨੂੰ ਲੱਗਦਾ 1200 ਰੇਟ ਆ ਤੇ 1600 ਤੇ ਮਿਲਣ ਲੱਗ ਪਈ ਆ।
1600 ਨੂੰ ਮਿਲਦੀ ਨਹੀਂ ਜੀ।
1600 ਨੂੰ ਵੀ ਮਿਲਦੀ ਨਹੀਂ।
ਮਿੱਟੀ ਪਾਈ।
ਮਤਲਬ ਕਿ ਐਡੀ ਵੱਡੀ ਸ਼ਾਰਟੇਜ, ਬਲੈਕ ਮਾਰਕੀਟਿੰਗ, ਕਾਲਾ ਬਾਜ਼ਾਰੀ, ਤੇ ਸਰਕਾਰ ਨੇ ਇੱਕ ਵੀ ਬਿਆਨ ਦਿੱਤਾ ਉਹਦੇ ਤੇ?
ਪਰ ਉਹ ਕਹਿੰਦੇ ਉਹ ਕਹਿੰਦੇ ਕੇਂਦਰ ਕਰਕੇ ਹੈ ਜੀ ਸਾਰਾ, ਉਹਦੇ ਕਰਕੇ ਲੇਟ ਹੋ ਰਿਹਾ ਸਾਰਾ।
ਜੇ 2 ਮਹੀਨੇ ਦਾ ਕੱਢ ਤੇ ਆਪਦੇ ਕਾਟੋ ਕਲੇਸ਼ ਚ ਕਿ helicopter ਦਾ ਹੂਟਾ ਕਿਹਨੇ ਲੈਣਾ, ਨਹੀਂ ਲੈਣਾ, ਕਿ ਲੋਕਾਂ ਦੇ ਮੁੱਦੇ ਕਿੱਥੇ ਰਹੇ ਆ? ਮੈਨੂੰ ਇੱਕ ਗੱਲ ਦੱਸੋ, ਰੋਜ਼ ਇਹਨਾਂ ਦਾ ਕਾਟੋ ਕਲੇਸ਼ ਇਸ ਗੱਲ ਦਾ ਕਿ DGP ਬਦਲ ਦਿਓ, AG ਬਦਲ ਦਿਓ, ਅਰੂਸਾ ਆਲਮ, ਫਲਾਣਾ ਮੰਤਰੀ ਕਿਉਂ ਬਣ ਗਿਆ, ਫਲਾਣਾ ਕਿਉਂ ਰਹਿ ਗਿਆ। ਕਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਖੇਤ ਮਜ਼ਦੂਰਾਂ ਦੀ, ਮੁਲਾਜ਼ਮ ਦੀ ਕੋਈ ਗੱਲ ਸੁਣੀ ਇਹਨਾਂ ਕੋਲ? ਉਹ ਗੱਲ ਮੁੱਦੇ ਦੀ ਹੋਵੇ। ਔਰ ਇਹ ਮੁਆਵਜ਼ਾ ਜਿੰਨਾ ਮੈਂ ਤਾਂ ਤੁਹਾਨੂੰ ਮੌਕੇ ਵਾਕਿਆ ਤੇ ਲਿਆ ਕੇ ਵਿਖਾ ਰਿਹਾ ਹਾਲਾਤ ਕੀ ਬਣੇ ਆ।
ਪੰਜਾਬ ਦੇ
ਜਿਹੜੀ ਗੱਲ ਸੁਣ ਲਿਓ ਇਹਨਾਂ ਦਾ ਪੁੱਛ ਲਓ ਕੋਈ, ਇੱਥੋਂ ਦੇ 2 ਡਿਪਟੀ CM ਮਾਝੇ ਦੇ, 4 ਮੰਤਰੀ, 18 ਚੋਂ 6 ਬੰਦੇ ਮਾਝੇ ਦੇ, ਇਹਨਾਂ ਨੂੰ ਪੁੱਛ ਲਓ ਜੇ ਕੋਈ ਹੋ ਕੇ ਗਿਆ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇੱਥੇ ਆਉਣਾ?
ਜੀ,
ਇਹ ਤਾਂ ਮੈਂ ਵਿਰੋਧੀ ਧਿਰ 'ਚ ਆ, ਅਸੀਂ ਤਾਂ ਆਪਦੀ ਆਵਾਜ਼ ਤੁਹਾਡੇ ਰਾਹੀਂ ਉਠਾਉਣ ਆਏ ਆ, ਮਗਰ ਜਿਹੜੇ ਸਰਕਾਰ 'ਚ ਕੰਮ ਤਾਂ ਉਹਨਾਂ ਦਾ, ਮੁਆਵਜ਼ਾ ਕਿਹਨੇ ਦੇਣਾ? ਸਰਕਾਰ ਨੇ।
ਕਿੰਨਾ ਮੁਆਵਜ਼ਾ ਮਜੀਠੀਆ ਸਾਹਿਬ ਤੁਸੀਂ ਕੱਲ?
ਦੇਖੋ ਜੀ, ਸਾਰੇ ਪਿਛਲੇ ਪਿੰਡ 'ਚ ਵੀ ਮੰਗ ਤੁਹਾਡੇ ਕੋਲ ਆਈ ਆ, ਇਹ ਆਪ ਦੀ ਰੱਖਣਗੇ, ਮਗਰ ਸਾਰਿਆਂ ਦੀ ਬੜੀ ਕਲੀਅਰ ਮੰਗ ਹੈ। 50,000 ਨੂੰ ਠੇਕਾ, 20,000 ਖਰਚਾ, ਜਿਹੜਾ ਸਾਰਾ ਹੀ ਮੁੱਕ ਗਿਆ, ਮਤਲਬ ਜ਼ੀਰੋ ਕਮਾਈ ਹੋ ਗਈ ਹੈ। ਤੇ 50 60,000, 50,000 60,000 ਕੋਈ ਮੁਆਵਜ਼ਾ ਮਿਲੂਗਾ ਤੇ ਇਹਨਾਂ ਦਾ ਕੋਈ ਗੱਡੀ ਚੱਲੂਗੀ, ਨਹੀਂ ਤਾਂ ਇਹਨਾਂ ਦਾ ਦੇਣਦਾਰੀ ਨਹੀਂ ਦਿੱਤੀ ਜਾਣੀ, ਇਹ ਕਰਜ਼ੇ ਹੇਠ ਹੋਰ ਆ ਜਾਣੇ।
ਇੱਕ ਜਿਹੜਾ
ਹਾਲਾਤ ਤੁਸੀਂ ਪਿਛਲੇ ਪਰਿਵਾਰ ਉਹ ਦੇਖ ਕੇ ਆਏ ਹੋ, ਉਹ ਨੌਜਵਾਨ ਨੇ ਪਹਿਲੀ ਵਾਰੀ ਆਪਣਾ ਵਾਹੀ ਦੇ ਕੰਮ 'ਚ ਆਇਆ ਤੇ ਪਹਿਲੀ ਵਾਰੀ 'ਚ ਉਹਦੇ ਫਾਦਰ ਹੈ ਨਹੀਂ, ਲਵਪ੍ਰੀਤ ਮੁੰਡਾ, ਉਹ ਫਾਦਰ ਹੈ ਨਹੀਂ, ਮਦਰ ਨੇ, ਤੇ ਉਹਨੂੰ ਪਹਿਲੀ ਵਾਰੀ 'ਚ 2.5 ਕਿੱਲੇ 'ਚ 1.5-2 ਲੱਖ ਦੀ ਤਾਂ ਹੁਣੇ ਮਾਰ ਪੈ ਗਈ। ਜੇ ਉਹਦੀ ਭਰਪਾਈ ਨਾ ਹੋਈ ਤੇ ਫਿਰ ਤੁਸੀਂ ਆਪ ਸਮਝ ਸਕਦੇ ਹੋ ਕੀ ਹਾਲਾਤ ਬਣਨ।
ਪਰ ਇਹਨਾਂ ਮਾਮਲਿਆਂ 'ਚ ਕਦੀ ਪੰਜਾਬ ਪ੍ਰਧਾਨ ਦਾ ਵੀ ਟਵੀਟ ਨਹੀਂ ਆਇਆ। ਇੱਕ ਮਿੰਟ, ਪੰਜਾਬ ਪ੍ਰਧਾਨ ਦਾ ਵੀ ਕਦੀ ਟਵੀਟ ਨਹੀਂ ਆਇਆ ਕਿ ਕਿਸਾਨਾਂ ਦਾ ਵੀ ਨੁਕਸਾਨ।
ਹਾਂਜੀ।
ਉਹ ਤੇ ਜੈ ਚੰਦ ਕਹਿ ਰਹੇ ਨੇ, 853 ਵੋਟਾਂ ਦੀ ਗੱਲ ਕਰ ਰਹੇ ਨੇ।
ਉਹ ਜਿਹੜਾ ਪ੍ਰਧਾਨ ਹੈ ਨਾ, ਉਹਦੀ ਘੱਟ ਜਿੰਨੀ ਠੋਕੋ ਤਾਲੀ ਦੀ ਘੱਟ ਗੱਲ ਕਰੋ ਓਨਾ ਚੰਗਾ।
ਨਹੀਂ, ਪਰ ਉਹਨਾਂ ਨੂੰ
ਉਹਦਾ ਮਸਲਾ ਇੱਕੋ ਹੀ ਆ। ਮੈਂ ਅੱਜ ਚੰਨੀ ਸਾਹਿਬ ਨੂੰ ਬੇਨਤੀ ਕਰਦਾ, ਉਹਦਾ ਰੌਲਾ ਇੰਨਾ ਤੇਰੀ ਕੁਰਸੀ ਭਾਊ, ਉਹ ਚੰਨੀ ਦੀ ਕੁਰਸੀ ਚਾਹੁੰਦਾ, ਇੱਕ ਉਹ helicopter ਚਾਹੁੰਦਾ। ਕੁਰਸੀ ਤਾਂ ਪਤਾ ਨਹੀਂ ਚੰਨੀ ਸਾਹਿਬ ਨੇ ਦੇਣੀ ਨਹੀਂ। ਹਰ ਗੱਲ ਉਹਨਾਂ ਨੂੰ ਸਿਆਸਤ ਜਾਪਦੀ ਆ। ਮੈਂ ਤਾਂ ਆਪ ਕਹਿੰਦਾ ਅਸੀਂ ਤਾਂ ਬਾਹਰ ਚਲੇ ਜਾਂਦੇ ਹਾਂ, ਤੁਸੀਂ ਇਹਨਾਂ ਦੀ ਦਰਦ ਪਹੁੰਚਾ ਦਿਓ ਕਿ ਇਹਨਾਂ ਦਾ ਮਸਲਾ ਹੱਲ ਹੋ ਜੇ। ਪੈਸੇ ਤਾਂ ਸਰਕਾਰਾਂ ਨੂੰ ਹੀ ਦੇਣੇ ਪੈਣੇ ਆ, ਮੁਆਵਜ਼ਾ ਸਰਕਾਰ ਹੀ ਦੇ ਸਕਦੀ ਹੈ। ਔਰ ਜੋ ਕਿਸਾਨਾਂ ਨਾਲ ਹੋ ਰਹੀ ਹੈ, ਚਾਹੇ ਬਠਿੰਡੇ 'ਚ ਜੋ ਕੁਝ ਹੋਇਆ, ਉਹ ਤਾਂ 15-20 ਦਿਨ ਮਹੀਨਾ ਹੋ ਗਿਆ ਉਸ ਕੰਮ ਨੂੰ। ਅੱਜ ਆ ਮੀਂਹ ਕਰਕੇ ਗੜੇ ਪਏ ਆ, ਜਿਹੜਾ ਜੋ ਹਾਲਾਤ ਇੱਥੇ ਮਾਝੇ 'ਚ ਬਣਿਆ ਤੁਹਾਡੇ ਸਾਹਮਣੇ, ਕਿੱਥੋਂ ਫਸਲ 'ਚੋਂ ਕਮਾਈ ਕਰਨੀ ਸੀ, ਕਿੱਥੇ ਕੰਮ ਕਮਾਈ ਦਾ ਤਾਂ ਦੂਰ ਦੀ ਛੱਡੋ, ਖਰਚੇ ਨਹੀਂ ਪੂਰੇ ਹੋਣੇ।
ਸਰਕਾਰ ਸੀ ਉਸ ਵੇਲੇ, ਜਦੋਂ ਤੁਹਾਡੀ ਸਰਕਾਰ ਸੀ ਉਸ ਵੇਲੇ ਕਿੰਨਾ ਮੁਆਵਜ਼ਾ ਦਿੱਤਾ ਜਾਂਦਾ ਸੀ ਜੇਕਰ ਇਦਾਂ ਨਹੀਂ?
ਦੇਖੋ, ਸਾਡੇ ਵੇਲੇ ਹਰ ਵੇਲੇ ਬਾਦਲ ਸਾਹਿਬ ਨੇ ਬਹੁਤ ਇਸ ਗੱਲ ਨੂੰ ਕਈ ਕਈ ਵਾਰੀ ਤਾਂ 50-60 ਹਜ਼ਾਰ ਤੱਕ ਵੀ ਦੇ ਦਿੱਤਾ ਸੀਗਾ, ਲੇਬਰਾਂ ਨੂੰ ਵੀ ਦੇ ਦਿੱਤਾ ਸੀਗਾ, ਅੱਡ ਅੱਡ ਸਿਸਟਮ ਰੱਖਿਆ ਸੀ, ਮਗਰ ਹਮੇਸ਼ਾ ਕੋਸ਼ਿਸ਼ ਰਹਿੰਦੀ ਸੀ ਕਿ ਕਿਸਾਨ ਦੀ ਕਿਸੇ ਨਾ ਕਿਸੇ ਭਰਪਾਈ ਹੋਵੇ, ਸੁਣੀ ਜਾਵੇ।
ਇੱਕ ਬਿਕਰਮ ਜੀ, ਤੁਸੀਂ
ਮਜੀਠੀਆ ਸਾਹਿਬ ਲਗਾਤਾਰ ਲੋਕਾਂ ਦੀ ਗੱਲ ਕਰ ਰਹੇ ਨੇ ਤੇ ਇੱਕ ਵਾਰੀ ਮਾਝੇ ਦੇ ਵਿੱਚ ਆਏ ਵੀ ਨਹੀਂ, ਮਾਝੇ ਦੇ ਦੋ ਡਿਪਟੀ ਸੀਐਮ ਵੀ ਨੇ।
ਯਾਰ ਮੈਂ ਫੇਰ ਕਵਾਂ, ਇਹ ਗੱਲ ਸਿਆਸਤ ਦੀ ਨਹੀਂ ਆ ਯਾਰ।
ਕੋਈ ਡਿਪਟੀ ਸੀਐਮ ਨਹੀਂ ਹੈ। ਨਹੀਂ, ਪਰ
ਇਹ ਉਹਨਾਂ ਕਿਸਾਨਾਂ ਦੀ ਹੈ ਜਿਹਨਾਂ ਦੇ ਅੱਜ ਹਾਲਾਤ ਏਡੇ ਪਤਲੇ ਆ ਕਿ ਉਹ ਖੁਦਕੁਸ਼ੀ ਕਰ ਰਹੇ। ਪਹਿਲਾਂ ਇਹ ਕਰਜ਼ਾ ਮਾਫੀ ਦੀ ਮਾਰ ਥੱਲੇ ਨੇ, ਕਰਜ਼ਾ ਮਾਫੀ ਤਾਂ ਹੋਈ ਨਹੀਂ। ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀਗੀ 100% ਮਾਫ ਕਰਾਂਗੇ। 100% ਤਾਂ ਕੀ ਮਾਫ ਹੋਣਾ ਸੀਗਾ, 90,000 ਕਰੋੜ ਦਾ ਕਰਜ਼ਾ ਸੀ, ਅੱਜ ਵੱਧ ਕੇ 1 ਲੱਖ ਤੋਂ ਵੀ ਵੱਧ ਚਲੇ ਗਿਆ ਤੇ ਇੱਕ ਕਰਜ਼ਾ ਘਟਿਆ ਨਹੀਂ, ਵੱਧ ਗਿਆ, ਕਿਸਾਨ ਡਿਫਾਲਟਰ ਹੋ ਗਿਆ।
ਪਰ ਕੈਪਟਨ ਸਾਹਿਬ ਨੇ ਕੱਲ੍ਹ ਬਹੁਤ
ਤੇ ਜੇ ਉਹਨੂੰ ਮੀਂਹ ਦੀ ਮਾਰ ਪੈ ਜੇ, ਹਨੇਰੀ ਦੀ ਪੈ ਜੇ ਜਾਂ ਸੁੰਡੀ ਦੀ ਪੈ ਜੇ, ਤੁਹਾਡੇ ਮਾੜੇ ਗੜੇ ਪੈ ਜਾਣ, ਉਹਦੀ ਮਾਰ ਪੈ ਜੇ, ਉਹਦੇ ਵਾਸਤੇ ਸਰਕਾਰ ਦਾ ਕੋਈ ਹੈ ਨਹੀਂ। ਕਾਟੋ ਕਲੇਸ਼ ਆਪਦੀ ਕੁਰਸੀ ਦੀ ਲੜਾਈ ਤੇ ਹੈ, ਧਿਆਨ ਹੈ ਹੀ ਨਹੀਂ ਲੋਕਾਂ ਵੱਲ।
ਪਰ ਤੁਸੀਂ ਕਿਹਾ 4.5 ਸਾਲ ਕੈਪਟਨ ਦੀ ਸਰਕਾਰ ਸੀ। ਕੈਪਟਨ ਸਾਹਿਬ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਬਹੁਤ ਸਾਰੀਆਂ ਫਾਈਲਾਂ ਦੇ ਥੱਬੇ ਰੱਖ ਕੇ ਇਹ ਦੱਸਿਆ ਕਿ ਮੈਂ ਕਿਸਾਨਾਂ ਦੇ ਲਈ ਬਹੁਤ ਸਾਰੇ ਕੰਮ ਕੀਤੇ।
ਇੱਕ ਨਾ ਕਾਂਗਰਸ ਦੇ ਸ਼ਾਤਰਪਣੇ 'ਚ ਨਹੀਂ ਆਉਣਾ ਚਾਹੀਦਾ। ਕੈਪਟਨ ਇਕੱਲਾ ਹੀ ਸਰਕਾਰ 'ਚ ਸੀ? ਇਹ ਡਿਪਟੀ ਸੀਐਮ ਜਿੰਨੇ ਨੇ ਵੀ ਵਿੱਚ ਹੀ ਸੀ ਮੰਤਰੀ। ਜਿਹੜਾ ਹੁਣ ਮੁੱਖ ਮੰਤਰੀ ਬਣਿਆ ਚੰਨੀ ਸਾਹਿਬ, ਇਹ ਵੀ ਮੰਤਰੀ ਸਨ। ਇਹ ਸਾਰੇ ਵਿੱਚ ਸੀ। 18 ਚੋਂ ਇੱਕ ਬਦਲਿਆ ਇਕੱਲਾ, 17 ਦੇ 17 ਮੰਤਰੀ ਉੱਧਰ ਦੇ ਉੱਧਰ ਹੀ ਨੇ। 80 ਚੋਂ ਇੱਕ ਐਮਐਲਏ ਪਾਸੇ ਹੋਇਆ, ਹਾਲੇ ਤੱਕ 78 79 ਇਕੱਠੇ ਹੀ ਨੇ। ਇਸ ਲਈ ਜ਼ਿੰਮੇਵਾਰੀ ਮੈਂ ਤਾਂ ਇਹ ਗੱਲ 'ਚ ਇਹ ਇਹਨਾਂ ਦੀ ਸਿਆਸਤ ਹੈ ਕਿ ਕਪਤਾਨ ਬਦਲ ਗਿਆ, ਕਪਤਾਨ ਬਦਲ ਗਿਆ, ਸਾਰਾ ਕੰਮ ਕਪਤਾਨ ਨਾਲ ਰਗੜ।
ਇੱਕ ਜਿਹੜੇ ਪਰਸਨਲ ਅਟੈਕ ਜਿਹੜੇ ਕੀਤੇ ਜਾ ਰਹੇ ਨੇ, ਉਹਦੇ ਨਾਲ ਤੁਹਾਨੂੰ ਲੱਗਦਾ ਕਿ ਪੰਜਾਬ ਦਾ ਕੋਈ ਭਲਾ ਜਾਂ ਪੰਜਾਬ ਦੇ ਹੱਕ ਦੇ ਵਿੱਚ ਕੋਈ ਜਿਹੜੇ ਇੱਕ ਦੂਸਰੇ ਦੇ ਉੱਪਰ?
ਇਹ ਨਹੀਂ, ਤੁਹਾਨੂੰ ਕੀ ਲੱਗਦਾ? ਤੁਸੀਂ ਆਪ ਹੀ ਸਮਝ ਸਕਦੇ ਹੋ, ਕਿਸਾਨਾਂ ਨੂੰ ਸੁੰਡੀ ਦੀ ਮਾਰ, ਮੌਸਮ ਦੀ ਮਾਰ, ਗੜੇ ਦੀ ਮਾਰ, ਉਹਦੇ ਬਾਰੇ ਕੋਈ ਚਰਚਾ ਸੁਣ ਰਹੇ ਹੋ? ਸਾਰਾ ਦਿਨ ਇਹਨਾਂ ਦੀ ਚਰਚਾ ਸਿਰਫ ਪਰਸਨਲ ਅਟੈਕ ਤੱਕ ਹੀ ਆ।
ਮਜੀਠੀਆ ਸਾਹਿਬ,
ਅਰੂਸਾ ਆਲਮ ਤੋਂ ਗਾਂਹ ਕੰਮ ਹੀ ਨਹੀਂ ਚੱਲ ਰਿਹਾ।
ਜੈ ਚੰਦ
ਉਹਦਾ ਰੌਲਾ ਇੰਨਾ, ਤੇਰੀ ਕੁਰਸੀ ਭਾਊ, ਉਹ ਚੰਨੀ ਦੀ ਕੁਰਸੀ ਚਾਹੁੰਦਾ, ਇੱਕ ਉਹ helicopter ਚਾਹੁੰਦਾ। ਕੁਰਸੀ ਤਾਂ ਪਤਾ ਨਹੀਂ ਚੰਨੀ ਸਾਹਿਬ ਨੇ ਦੇਣੀ ਨਹੀਂ ਦੇਣੀ, helicopter ਹੀ ਦੇ ਦੇਣ ਉਹਨੂੰ, ਰੋਜ਼ ਹੂਟਾ ਹਟਾ ਲੈ ਲਿਆ ਕਰੇ, ਇੱਥੇ ਲਾ ਲਵੇ, ਇੱਥੇ ਦਰਦ ਸਮਝ ਜਾਵੇ ਲੋਕਾਂ ਦਾ।
ਨਹੀਂ, ਪਰ ਪੰਜਾਬ ਦੇ ਕਿਸਾਨ ਨੂੰ
ਕੋਈ ਭਲੇ ਦੀ ਗੱਲ ਤਾਂ ਕਰਨ, ਉਹਨਾਂ ਦੀ ਸਰਕਾਰ ਹੈ, ਗੱਲ ਕਿਸੇ ਮੁੱਦੇ ਦੀ ਹੋਈ ਨਹੀਂ ਰਹੀ।
ਕਹਿੰਦੇ ਦੀਵਾਲੀ ਤੋਂ ਪਹਿਲਾਂ ਕਿਸਾਨਾਂ ਦਾ,
ਬਿਜਲੀ ਦੇ ਭਾਅ 12 ਰੁਪਈਏ, ਉਹ ਵੀ ਕਿਸਾਨਾਂ ਨੇ ਭਰਨੇ ਆ। ਖਾਦਾਂ ਦੇ ਰੇਟ ਵੱਧ ਗਏ, ਡੀਜ਼ਲ ਪੈਟਰੋਲ ਵੀ ਇਹ ਵਰਤਦੇ ਆ, 100 ਰੁਪਈਆ ਕਰਤਾ, 40-40 ਰੁਪਈਆ ਟੈਕਸ ਦੋਵੇਂ ਸਰਕਾਰਾਂ ਲੈ ਰਹੀਆਂ, ਸੈਂਟਰ ਤੇ ਤੇ ਸੂਬੇ ਦੀ। ਕਿਸੇ ਚੀਜ਼ ਦੀ ਛੋਟ ਹੈ? ਨਕਲੀਆਂ ਖਾਦਾਂ, ਨਕਲੀਆਂ ਦਵਾਈਆਂ, ਉੱਤੇ ਕਾਰਵਾਈ ਕੋਈ ਨਹੀਂ। ਜੇ ਤੁਸੀਂ ਜਾ ਕੇ ਗਲਵੱਕੜੀ ਕਿਸਾਨਾਂ ਨੂੰ ਲੈਂਦੇ ਹੋ ਤੇ ਮੁਆਵਜ਼ਾ ਨਹੀਂ ਦਿੰਦੇ। ਗਲਵੱਕੜੀ 'ਚ ਲਓ ਨਾ ਲਓ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਫੋਟੋ ਲਵਾਉਣੀ ਆ ਜਿਵੇਂ ਮਰਜ਼ੀ ਲਵਾ ਲਓ, ਮਗਰ ਮੁਆਵਜ਼ਾ ਦੇ ਦਿਓ। ਇਹ ਤੁਹਾਨੂੰ ਗਲਵੱਕੜੀ 'ਚ ਲੈਂਦੇ ਫਿਰਨਗੇ।
ਕੈਪਟਨ ਸਾਹਿਬ ਅੱਜ ਮਸਲਾ ਹੀ ਹੱਲ
ਸਰਕਾਰ ਕਹਿੰਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਦੀਵਾਲੀ ਤੋਂ ਪਹਿਲਾਂ ਖੇਤੀ ਕਾਨੂੰਨ
ਇੱਕ ਹੋਰ ਮੁੱਦਾ BSF ਦਾ ਜਿਹਨੂੰ ਲੈ ਕੇ ਕੱਲ
ਉਹ ਪਰਾਂ ਨੂੰ ਕਰ ਯਾਰ।
ਹੱਲ ਹੋ ਜਾਣਗੇ, ਕਿਸਾਨਾਂ ਦਾ ਹੱਲ ਹੋ ਜਾਏਗਾ।
ਭਾਜੀ ਇੱਧਰ ਲਾਈ ਜਾਂਦਾ ਮੈਂ
ਸਰਕਾਰ ਕਹਿੰਦੀ 8 ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਕਰ ਦਾਂਗੇ ਹੱਲ, ਕਿਸਾਨਾਂ ਦੇ ਸਾਰੇ ਮੁਸ਼ਕਲ ਹੱਲ ਹੋ ਜਾਣਗੇ।
ਅਮਿਤ ਸ਼ਾਹ ਨੂੰ ਮਿਲ ਅਮਿਤ ਸ਼ਾਹ ਨੂੰ ਮਿਲਣ ਗਏ ਆ।
ਦੇਖੋ, ਇੱਕ ਬੇਨਤੀ ਆ, 8 ਨਵੰਬਰ ਨੂੰ ਇਹਨਾਂ ਨੇ ਸੈਸ਼ਨ ਸੱਦ ਲਿਆ ਔਰ ਸੈਸ਼ਨ 'ਚ ਕਹਿ ਰਿਹਾ ਸੀ BSF ਦਾ ਮੁੱਦਾ, ਜਿਹੜੀ BSF ਨੂੰ ਅਧਿਕਾਰ ਦੇ ਦਿੱਤਾ ਅਰੈਸਟ, ਸਰਚ ਤੇ ਸੀਜ਼ਰ ਦਾ, ਜਿਹੜਾ ਪੁਲਿਸ ਦੇ CRPC ਦੇ ਅਧਿਕਾਰ ਹੈ ਉਹ BSF ਨੂੰ ਦੇ ਦਿੱਤੇ। ਇੱਕ ਤਾਂ ਉਹਦੀ ਸੈਸ਼ਨ ਬੁਲਾਇਆ ਤੇ ਇਹਨਾਂ ਨੂੰ ਪੁੱਛੋ ਜਾ ਕੇ, ਜਾਖੜ ਸਾਹਿਬ ਨੇ ਦੱਸਿਆ ਕਿ ਬਿਆਨ ਜਾ ਕੇ ਹੋਮ ਮਿਨਿਸਟਰ ਨੂੰ ਤਾਂ ਚੰਨੀ ਸਾਹਿਬ ਕਹਿ ਕੇ ਆਏ ਸੀ ਕਿ ਸਾਡਾ ਤਾਂ ਕਾਟੋ ਕਲੇਸ਼ ਨਹੀਂ ਮੁੱਕ ਰਿਹਾ, ਅਸੀਂ ਤਾਂ ਕੁਰਸੀ ਦੀ ਲੜਾਈ 'ਚ ਉਲਝੇ ਆ, ਸਾਡੇ ਤੋਂ ਤਾਂ ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ। ਹੁਣ ਜਦ ਅੰਦਰ ਬਹਿ ਕੇ ਸੈਟਿੰਗ ਕਰਿਆ, ਜਦ ਰੌਲਾ ਪੈ ਗਿਆ ਤੇ ਹੁਣ ਕਹਿੰਦੇ ਸੈਸ਼ਨ ਸੱਦਣਾ। ਸੈਸ਼ਨ ਤਾਂ ਇਹਨਾਂ ਨੇ ਪਿਛਲਾ ਵੀ ਸੱਦਿਆ ਸੀ ਔਰ ਇਹਨਾਂ ਨੇ ਸੋਧ ਦੀ ਗੱਲ ਰੱਖਤੀ। ਉਦੋਂ ਇਹੀ ਚੰਨੀ ਸਾਹਿਬ, ਇਹੀ ਪ੍ਰਧਾਨ ਆਪਣਾ ਠੋਕੋ ਤਾਲੀ ਨਵਜੋਤ ਸਿੱਧੂ, ਇਹ ਕਹਿੰਦਾ, ਇਹਦੇ ਲਫ਼ਜ਼ ਸਨ, ਮੈਂ ਤੁਹਾਨੂੰ ਉਹ ਸਪੀਚ ਵਿਖਾਊਂਗਾ ਜਿਹਨੇ ਕਪਤਾਨ ਬਾਰੇ ਕਿਹਾ ਸੀਗਾ ਕਿ ਹਨੇਰੀ ਰਾਤ 'ਚ ਚਮਕਦਾ ਤਾਰਾ, ਇਹਦੇ ਲਫ਼ਜ਼ ਸਨ ਅੰਦਰ। ਔਰ ਕਹਿੰਦਾ ਇਹ ਜਿਹੜੀ ਇਹ ਕਰ ਰਹੇ ਆ ਕਾਲੇ ਕਾਨੂੰਨਾਂ ਤੇ ਇਹ ਬਹਿਸ ਰੱਖੀ ਹੈ, ਇਹ ਚਪੇੜ ਆ ਕਿਸਾਨ ਵਿਰੋਧੀਆਂ ਨੂੰ। ਹੁਣ ਫਿਰ ਤੁਸੀਂ ਕਿਉਂ ਜੇ ਉਹ ਕੰਮ, ਉਹ ਗੱਲ ਦਿਨ ਸਹੀ ਸੀ ਕਿ ਅੱਜ ਦਾ ਦਿਨ ਸਹੀ ਆ? ਅਸੀਂ ਉਦੋਂ ਵੀ ਕਿਹਾ ਸੀ ਕਿ ਇਹ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। 8 ਨਵੰਬਰ ਨੂੰ ਵੀ ਸੈਸ਼ਨ ਸੱਦ ਕੇ ਆਪਣੇ ਤੋਂ ਪੱਲਾ ਝਾੜਦੇ ਆ ਕਿ ਅਸੀਂ ਬਚ ਜਾਈਏ, ਲੋਕਾਂ ਦੇ ਸਾਹਮਣੇ ਸੱਚੇ ਹੋ ਜਾਈਏ, ਹੋਰ ਕੁਛ ਨਹੀਂ।
ਕੱਲ ਜਿਹੜਾ ਅਕਾਲੀ ਦਲ ਦਾ ਪ੍ਰੋਗਰਾਮ ਹੈ,
ਵੇਲੇ ਹੋਈ ਮੌਸਮ ਦੀ ਮਾਰ, ਗਲਿਆਂ ਦੀ ਮਾਰ ਪੈ ਗਈ ਆ।
ਹੂੰ
ਗਲਿਆਂ ਦੀ 100% ਮਾਰ ਪੈ ਕੇ ਸਾਡੀ ਸਾਰੀ ਨਸ਼ਟ ਹੋ ਗਈ ਫਸਲ।
ਹੂੰ ਹੂੰ ਕਿੰਨਾ ਕਿੰਨਾ ਨੁਕਸਾਨ ਹੋ ਗਿਆ ਇੱਥੇ ਕਿਸਾਨਾਂ ਦਾ?
100% ਹੀ ਹੋਇਆ ਜੀ।
ਹੂੰ ਸਰਕਾਰੀ ਨੁਮਾਇੰਦਾ ਆਇਆ?
ਜਿੰਨੇ ਸਾਡੇ ਪਿੰਡ ਵੀਰਮ ਦੀ ਸਾਰੀ ਜੋ ਸਾਰਾ ਖਤਮ ਹੋ ਗਿਆ।
ਸਰਕਾਰੀ ਨੁਮਾਇੰਦਾ ਆਇਆ ਕੋਈ ਤੁਹਾਡੇ ਕੋਲ?
ਕੋਈ ਨੁਮਾਇੰਦਾ ਨਹੀਂ ਆਇਆ। ਕੱਲ ਪਟਵਾਰੀ ਆਇਆ, ਪਟਵਾਰੀ ਸੜਕ ਤੋਂ ਹੋ ਕੇ ਮੁੜ ਗਿਆ।
ਕੀ ਕਹਿੰਦੇ?
ਕਿਸੇ ਦੀ ਇਹਨੇ ਗਰਦੌਰੀ ਨਹੀਂ ਕੀਤੀ। ਕੱਚੀ ਗਰਦੌਰੀ ਉਹਨੂੰ ਆਖਿਆ ਕਰ, ਜਿਹਦੇ ਠੇਕਾ ਠੇਕੇ ਵਾਲੇ ਦੇ ਪੈਲੀ ਦੇ ਨਾਂ ਕਰ ਉਹਦੀ ਗਰਦੌਰੀ।
ਹੂੰ
ਉਹਨੇ ਗਰਦੌਰੀ ਕੋਈ ਨਹੀਂ ਕੀਤੀ, ਆਂਦਾ ਨਹੀਂ ਘੱਟ ਕਰੀ ਆ।
ਸਰਕਾਰ ਤੇ ਕਹਿ ਰਹੀ ਹੈ ਕਿਸਾਨਾਂ ਦਾ ਹਰ ਹੱਲ ਆਪਾਂ ਕਰਦੇ ਪਏ ਹਾਂ।
ਸਰਕਾਰ ਕੋ ਅਸੀਂ ਇਹੋ ਮੰਗ ਕਰਦੇ ਹਾਂ, ਸਾਨੂੰ ਮੁਆਵਜ਼ਾ ਛੇਤੀ ਤੋਂ ਛੇਤੀ ਦੇ ਦੇ, ਅਸੀਂ ਕਣਕਾਂ ਬੀਜ ਲਈਏ, ਨਹੀਂ ਤੇ ਸਰਕਾਰ ਨੂੰ ਅਸੀਂ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਣਾ।
ਹੂੰ
ਕਿੰਨੇ ਕਿੱਲੇ ਤੁਹਾਡੀ ਫਸਲ ਜਿਹੜੀ ਬਰਬਾਦ ਹੋ ਗਈ?
ਸਾਡੀ ਮੇਰੀ ਆਪਣੀ 14 ਕਿੱਲੇ ਆ।
ਹੂੰ
ਤੇ ਅਨੁਮਾਨ ਕਿੰਨੇ ਕੇ ਪੈਸੇ ਦਾ ਨੁਕਸਾਨ ਹੋ ਗਿਆ?
ਮਾਨ ਸਮਝ ਲਓ 80-90 ਹਜ਼ਾਰ ਦਾ ਕਿੱਲਾ ਪੈਂਦਾ।
ਅੱਜ Bikram Singh Majithia ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਮਜੀਠਾ ਚੋਰਾ ਤੇ ਲੋਕਲ ਬੰਦਾ ਹੈ, ਉਹਦੇ ਕਿਹੜੀ ਸਰਕਾਰ ਆ, ਉਹਦੇ ਕੋਲ ਕੀ ਅਸੀਂ ਮੰਗ ਕਰ ਸਕਦੇ ਹਾਂ? ਉਹ ਤੇ ਸਰਕਾਰ ਹੁੰਦਿਆਂ ਕਿ ਅਸੀਂ ਮੰਗ ਕਰ ਸਕਦੇ ਹਾਂ, ਸਾਨੂੰ ਦੇ ਵੀ ਸਕਦਾ ਇਹ।
ਹੂੰ ਆਸ਼ਵਾਸਨ ਦਿੱਤਾ ਉਹਨਾਂ ਵੱਲੋਂ ਕੋਈ? ਕੀ ਕਿਹਾ ਉਹਨਾਂ ਨੇ?
ਹਾਂਜੀ, ਦਿੱਤਾ। ਉਹ ਆਂਦਾ ਵੀ ਮੈਂ ਤੁਹਾਡਾ ਕੋਈ ਹੱਲ ਕਰੂੰਗਾ ਸਰਕਾਰ ਦੇ।
ਜੋ ਆ ਖਰਾਬਾ ਹੋਇਆ, ਗਲੇਬਾਰੀ ਹੋਈ ਆ, ਇਹਨੇ ਕੱਖ ਨਹੀਂ ਛੱਡਿਆ ਕਿਸੇ ਦਾ। 30-30, 40-40 ਹਜ਼ਾਰ ਇੱਕ ਕਿੱਲੇ ਦਾ ਖਰਚਾ ਆ ਗਿਆ ਜੀ ਤੇ ਇੱਕ ਦਾਣਾ ਵੀ ਨਹੀਂ ਛੱਡਿਆ, ਸਾਰੇ ਥੱਲੇ ਖਰਾਬ ਹੋ ਗਿਆ।
ਸਰਕਾਰ ਵੱਲੋਂ ਐਲਾਨ ਕੀਤਾ ਜਾ ਰਿਹਾ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਹਰਜਾਨਾ ਭਰਿਆ ਜਾਵੇ, ਲੱਗਦਾ ਕਿ
ਹਰਜਾਨਾ ਸਰਕਾਰ ਨੂੰ ਸਾਡੀ ਤੇ ਇਹੋ ਬੇਨਤੀ ਆ ਵੀ ਕੁਛ ਨਾ ਕੁਛ ਦੇਣਾ ਚਾਹੀਦਾ ਆ ਸਰਕਾਰ ਨੂੰ। ਕਿਹੜੇ ਬੰਨੇ ਜਾਈਏ?
ਐਲਾਨ ਤੇ ਵੱਡੇ ਵੱਡੇ ਬੜੇ ਚਿਰ ਤੋਂ ਕੀਤੇ ਜਾਂਦੇ।
ਬਹੁਤ ਐਲਾਨ ਤੇ ਬੜੇ ਬੜੇ ਕਰਦੇ ਆ ਵੀ ਅਸੀਂ ਤੁਹਾਨੂੰ ਆਹ ਕਰਾਂਗੇ, ਉਹ ਕਰਾਂਗੇ, ਇਲੈਕਸ਼ਨ ਟਾਈਮ ਵੋਟਾਂ ਬਾਰੇ ਆ ਜਾਂਦੇ ਆ, ਬਾਅਦ 'ਚ ਕੋਈ ਬਾਤ ਨਹੀਂ ਪੁੱਛਦਾ ਜੀ।
ਕਾਂਗਰਸ ਦਾ ਕੋਈ ਲੀਡਰ ਮਿਲਣ ਆਇਆ ਤੁਹਾਨੂੰ?
ਕਾਂਗਰਸ ਦਾ ਕੋਈ ਲੀਡਰ ਨਹੀਂ ਆਇਆ ਮਿਲਣ ਨੂੰ, ਸਿਰਫ ਇੱਕ ਪਟਵਾਰੀ ਆਇਆ, ਉਹ ਨਾ ਨੰਬਰ ਦੇਖ ਕੇ ਨਾ ਕੁਛ ਨਹੀਂ ਉਹਨਾਂ ਖੜਿਆ। ਉਹਨਾਂ ਨੇ ਪੈਲੀ ਦੇ ਨੰਬਰ ਖੜੇ ਆ, ਬਾਕੀ ਕੁਛ ਨਹੀਂ ਖੜਿਆ ਜੀ।
ਅੱਜ ਬਿਕਰਮ ਮਜੀਠੀਆ, ਬਿਕਰਮ ਮਜੀਠੀਆ।
ਅਜੇ ਤੱਕ ਕੋਈ ਆਇਆ ਨਹੀਂ। ਸਾਨੂੰ Bikram Majithia ਤੇ ਆਸ ਬਹੁਤ ਆ ਕਿ ਉਹ ਸਾਡੇ ਹਲਕੇ ਦਾ ਤੇ ਉਹ ਤੋਂ ਕੁਛ ਨਾ ਕੁਛ ਸਾਡੇ ਬਾਰੇ ਸੋਚੂਗਾ, ਕਿਸਾਨਾਂ ਦਾ ਕਰੂਗਾ।
ਵੀ ਬੰਦਾ ਜਿਹੜਾ ਵਾ ਪੂਰੀ 50-50 ਹਜ਼ਾਰ ਰੁਪਈਆ ਖਰਚਾ ਚੜ੍ਹ ਕੇ, ਤੇ ਜੇ ਸਾਨੂੰ 1 ਰੁਪਈਆ ਵੀ ਕੋਈ ਉਮੀਦ ਨਾ ਹੋਵੇ ਤੇ ਆਪਾਂ ਕੀ ਕਰ ਸਕਦੇ ਹਾਂ? ਕੁਦਰਤੀ ਮਾਰ ਤੇ ਹੈ ਹੀ, ਪਰ ਸਰਕਾਰਾਂ ਦੀ ਵੀ ਮਾਰ ਆ। ਸਰਕਾਰ ਐਲਾਨ ਕਰਦੀ ਆ, ਦਿੰਦੀ ਕੱਖ ਨਹੀਂ। ਅਸੀਂ ਹੁਣ ਵੀ ਕਹਿੰਦੇ ਆ, ਜੇ ਤੇ ਕੋਈ ਦੇਣਾ ਵਾ ਤੇ ਗਰਦੌਰੀਆਂ ਕਰਕੇ ਫੋਟੋ ਖਿਚਾ ਲਓ ਸਾਡੀਆਂ, ਤੇ ਜੇ ਸਾਨੂੰ ਦੇਣਾ ਕੱਖ ਨਹੀਂ ਨਾ, ਤੇ ਮਹਾਰਾਜ ਸਾਡੇ ਦਿਲਾਂ ਤੇ ਲੂਣ ਨਾ ਛਿੜਕੋ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਇੱਥੋਂ ਤੱਕ ਉਮੀਦ ਆ ਵੀ ਇੱਕ ਕਿੱਲੇ ਦੇ ਵਿੱਚੋਂ ਸਾਨੂੰ 1 ਕੁਇੰਟਲ ਦੀ ਵੀ ਉਮੀਦ ਨਹੀਂ ਗੀ। ਸਿਰਫ ਅਸੀਂ ਇਹੋ ਹੀ ਹੁਣ ਦੀ ਘੜੀ ਸਰਕਾਰ ਤੇ ਹੀ ਆਸ ਕਰ ਸਕਦੇ ਹਾਂ। ਸਰਕਾਰ ਮਾਂ ਬਾਪ ਹੁੰਦੀ ਆ, ਜੇ ਸਾਨੂੰ ਕੋਈ ਦੇ ਸਕਦੀ ਆ ਤੇ ਬਹੁਤ ਮਿਹਰਬਾਨੀ, ਦੇਣਾ ਵੀ ਚਾਹੀਦਾ। ਜੇ ਹੁਣ ਨਹੀਂ ਦੇਣਾ ਤੇ ਫਿਰ ਮਗਰੋਂ ਕੀ ਫਾਇਦਾ, ਕਿਉਂਕਿ ਹੁਣ ਦੀ ਘੜੀ ਤਾਂ ਸਾਡੇ ਖਰਚੇ ਪੂਰੇ ਵੀ ਨਹੀਂ ਹੋਣੇ। ਹਾਂਜੀ।
ਤੇ ਸਰਕਾਰਾਂ ਨੂੰ ਕਿੱਦਾਂ, ਸਰਕਾਰਾਂ ਨੂੰ ਵੱਡੇ ਵੱਡੇ ਐਲਾਨ ਕੀਤੇ।
ਕੋਈ ਨੁਮਾਇੰਦਾ ਆਇਆ ਸਰਕਾਰ ਦਾ ਕੋਈ ਤੁਹਾਡੇ ਕੋਲ?
ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਜੀ ਸਾਡੇ ਕੋਲ।
ਸਰਕਾਰ ਵੱਲੋਂ ਕੋਈ ਨਹੀਂ ਆਇਆ।
ਸਰਕਾਰ ਵੱਲੋਂ ਨਾ ਤੇ ਸਾਨੂੰ ਕੋਈ ਹੁਣ ਤੱਕ ਕੋਈ ਉਮੀਦ ਆ ਤੇ ਨਾ ਸਰਕਾਰ ਦਾ ਕੋਈ ਨੁਮਾਇੰਦਾ ਆਇਆ।
ਪਟਵਾਰੀ ਆਇਆ ਸੀ ਕੀ ਕਿਹਾ ਗਿਆ?
ਪਟਵਾਰੀ ਆਇਆ ਜੀ, ਸਾਡੇ ਨੰਬਰ ਨੋਟ ਕਰਕੇ ਲੈ ਗਿਆ। ਨਾ ਤੇ ਉਹਨੇ ਸਾਡੀ ਗਰਦੌਰੀ ਵੇਖੀ ਆ ਤੇ ਨਾ ਉਹਦੀ ਅੱਗੇ ਜਿਹੜੀ ਸਾਂਝੀਆਂ ਜ਼ਮੀਨਾਂ ਵਾ, ਜ਼ਮੀਨਾਂ ਜਿਹੜੀਆਂ ਵਾ ਇਹ ਆਖਰਕਾਰ ਕਿਸ ਕਿਸ ਦੇ ਨਾਂ ਤੇ ਆ, ਜ਼ਮੀਨ ਕਿਸੇ ਦੀ ਆ, ਠੇਕੇ ਤੇ ਕੋਈ ਵਾਹੁਣ ਡਿਆ ਵਾ। ਜੇ ਸਾਡੀਆਂ ਜ਼ਮੀਨਾਂ ਦੇ ਨੰਬਰ ਲੈ ਗਏ ਤੇ ਕੱਲ੍ਹ ਨੂੰ ਸਾਨੂੰ ਕੀ ਉਮੀਦ ਆ ਵੀ ਉਹ ਪੈਸੇ ਸਾਨੂੰ ਮਿਲਣਗੇ? ਉਹ ਤੇ ਮਾਲਕਾਂ ਨੂੰ ਮਿਲਣਗੇ, ਤੇ ਜੇ ਮਾਲਕਾਂ ਨੂੰ ਮਿਲਣਗੇ ਤੇ ਉਹ ਤੇ ਠੇਕੇ ਤੇ ਪਹਿਲਾਂ ਹੀ ਨਹੀਂ ਰਾਜਦੇ, ਉਹਨਾਂ ਸਾਨੂੰ ਕੀ ਦੇਣਾ ਵਾ?
ਅੱਜ Bikram Singh Majithia ਆਏ ਆ, ਕੀ ਕਹਿਣਾ ਚਾਹੁੰਦੇ ਹੋ? ਕੋਈ ਲੱਗਦਾ ਵਾ ਕਿ ਹੋਏਗਾ ਹੱਲ?
Bikram Singh Majithia ਜੀ ਸਾਡਾ ਸੱਜੀ ਬਾਂਹ ਆ। ਅਸੀਂ ਅੱਜ ਤੱਕ 20 ਸਾਲ ਤੋਂ ਉਹਨਾਂ ਨਾਲ ਹੀ ਜੁੜੇ ਆ। ਸਾਨੂੰ ਉਮੀਦ ਆ ਵੀ ਸਾਡਾ ਲੀਡਰ ਜਿਹੜਾ ਵਾ ਨਾ ਇਮਾਨਦਾਰ ਆ, ਜਵਾਨ ਆ, ਸਾਡੇ ਬਾਰੇ ਜ਼ਰੂਰ ਕੋਈ ਨਾ ਕੋਈ ਸੋਚੂਗਾ ਤੇ ਸਰਕਾਰ ਤੱਕ ਪਹੁੰਚਾਊਗਾ। ਜੇ ਸਾਨੂੰ ਕੋਈ ਮਦਦ ਮਿਲ ਜੇ ਤੇ ਆਪਾਂ Bikram Singh Majithia ਦੇ ਬਹੁਤ ਧੰਨਵਾਦੀ।
ਨੁਕਸਾਨ ਬੜਾ ਹੋਇਆ ਆ। ਪੈਲੀ ਅਸਾਂ ਠੇਕੇ ਤੇ ਲਈ ਸੀ, ਉਹਨਾਂ ਨੂੰ ਅਸੀਂ ਠੇਕਾ ਵੀ ਦੇਣਾ ਆ ਤੇ ਕੁਛ ਸਾਡੀ ਆਪਣੀ 5 ਕਿੱਲੇ, 5 ਕਿੱਲੇ 11 21 ਲਾਏ ਸੀ ਤੇ ਇਹ ਬੱਚਾ ਮੇਰਾ ਛੋਟਾ ਸੀ, ਇਹਨੇ ਪਹਿਲੀ ਵਾਰੀ ਵਾਹੀ ਕੀਤੀ ਆ।
ਹੂੰ ਹੂੰ ਹੂੰ
ਤੇ ਜੋ ਮਤਲਬ ਪਨੀਰੀ ਵੀ ਅਸਾਂ ਮੁੱਲ ਲਈ, ਖਾਦਾਂ ਵੀ ਤੁਹਾਨੂੰ ਪਤਾ ਕਿੰਨੀ ਮਹਿੰਗਾਈ ਆ, ਮੁੱਲ ਲਈਆਂ ਨੇ, ਦਵਾਈਆਂ ਖਾਦਾਂ ਸਭ ਕੁਛ ਮੁੱਲ ਆ।
ਸਾਹਮਣੇ ਵੇਖ। ਹੂੰ ਹੂੰ
ਜਿਹੜੇ ਜਿੰਨੇ ਵੀ ਪੈਸੇ ਅਸੀਂ ਚੁੱਕ ਚੁੱਕ ਕੇ ਲਾਉਂਦੇ ਰਹੇ ਆ, ਤੇ ਉਹ ਜਿਹੜਾ ਹੋ ਸਕਦਾ ਜੇ ਠੇਕੇ ਵਾਲੀ ਪੈਲੀ ਦੇ ਵੀ ਪੈਸੇ ਜਿਸ ਤਰ੍ਹਾਂ ਵੀ ਹੋ ਸਕਦਾ, ਉਹ ਸਾਨੂੰ ਹੀ ਵੀ ਮਤਲਬ ਸਾਡੇ ਅਕਾਊਂਟ 'ਚ ਆਉਣੇ ਚਾਹੀਦੇ, ਅਸੀਂ ਆਪੇ ਦਾਂਗੇ ਜੋ ਹਿਸਾਬ ਕਿਤਾਬ ਆ।
ਇਹ ਲੱਗਦਾ ਕਿ ਇੱਕ ਰੱਬ ਦੀ ਮਾਰ, ਦੂਜੇ ਪਾਸੇ ਸਰਕਾਰਾਂ ਦੀ ਮਾਰ ਆ।
ਖਰਚਾ ਬੜਾ ਹੋਇਆ ਸਾਡਾ। ਹਾਂ, ਇੱਕ ਪਾਸੇ ਰੱਬ ਇਸ ਤਰ੍ਹਾਂ ਕਰਨ ਡਿਆ, ਦੂਜੇ ਪਾਸੇ ਵੇਖੋ ਸਰਕਾਰ ਕਰਨ ਡਈ ਆ। ਤੇ ਵੀ ਅੱਗੇ ਮੈਂ ਬੜੀ ਦੁਖੀ ਹਾਂ, ਮੇਰਾ ਆਦਮੀ ਅੱਗੇ ਨਹੀਂ ਹੈਗਾ। ਪਹਿਲੀ ਚਾਂਸ ਹਾਂ ਝੋਨਾ ਲਾਇਆ 5 ਕਿੱਲੇ ਤੇ ਸਾਨੂੰ ਕੁਛ ਨਹੀਂ ਉਹਦੇ ਵਿੱਚੋਂ ਸਾਨੂੰ ਹਾਸਲ ਹੋਈ ਹੈਗੀ।
ਲੱਗਦਾ ਕਿ ਪੁੱਤਾਂ ਵਾਂਗੂ ਫਸਲ ਪਾਲੀ ਸੀ ਪਰ ਨੁਕਸਾਨ।
ਬੜੀ ਮੇਰੇ ਪੁੱਤ ਨੇ ਮਿਹਨਤ ਕੀਤੀ, ਸਾਰਾ ਦਿਨ ਉੱਥੋਂ ਖੇਤ ਚੋਂ ਘਰ ਨਹੀਂ ਸੀ ਆਉਂਦਾ ਹੈਗਾ, ਇੰਨੀ ਗਰਮੀ ਸੀ ਤੇ ਸਾਰਾ ਦਿਨ ਉੱਥੇ ਹੀ ਕੰਮ ਕਰਦਾ ਰਿਹਾ। ਕੋਈ ਅਸੀਂ ਬੰਦਾ ਨਹੀਂ ਦਿਹਾੜੀ ਤੇ ਖੜਿਆ, ਅਸੀਂ ਆਪਣੇ ਘਰੋਂ ਗਰੀਬ ਸਾਂ ਤੇ ਅਸੀਂ ਆਪੇ ਕਰਦੇ ਰਹੇ ਹਾਂ, ਮਾਂ ਪੁੱਤ ਆਪੇ ਕੰਮ ਕਰਦੇ ਰਹੇ ਹਾਂ।
ਅੱਜ ਬਿਕਰਮ ਮਜੀਠੀਆ ਪਹੁੰਚੇ, ਕੀ ਕਹਿਣਾ ਚਾਹੁੰਦੇ?
Bikram Majithia ਜੀ ਅੱਜ ਸਾਹਿਬ ਦੇ ਮੰਤਰੀ ਸਾਹਿਬ ਪਹੁੰਚੇ ਨੇ ਤਾਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਉਹਨਾਂ ਤੇ ਬਹੁਤ ਮਾਣ ਤੇ ਬਹੁਤ ਹੈ ਵਿਸ਼ਵਾਸ ਹੈ ਵੀ ਸਾਨੂੰ ਜ਼ਰੂਰ ਉਹ ਸਾਡਾ ਇੰਨਾ ਨੁਕਸਾਨ ਜਿਹੜਾ ਜ਼ਰੂਰ ਸਾਨੂੰ ਕੁਛ ਨਾ ਕੁਛ ਜ਼ਰੂਰ ਭਰਨਗੇ ਸਾਡਾ ਤੇ ਸਾਨੂੰ ਇਹ ਦਿੱਤਾ ਜਾਵੇ, ਅਸੀਂ ਗਰੀਬ ਬੜੇ ਹਾਂ।